ਦੋ ਫਾਰਮਟਰੈਕ ਲੈ ਕੇ ਆਇਆ ਤੁਹਾਡੇ ਵਾਸਤੇ, ਬਹੁਤ ਸਸਤੇ ਜਿਹੇ ਰੇਟ ਵਾਲੇ ਟਰੈਕਟਰ ਹੈਗੇ ਆ ਪੂਰੇ ਚੰਗੇ। ਨਾਲ ਆਪਣੇ ਬਾਈ ਗਗਨਦੀਪ। ਗਗਨਦੀਪ, ਸਿਹਤਾਂ ਕਾਇਮ ਆ ਬਾਈ?
ਵਧੀਆ ਬਾਈ।
ਤੇ ਮੈਨੂੰ ਇਹ ਦੱਸ, ਆਹ ਹੁਣ ਫਾਰਮਟਰੈਕ ਮਾਡਲ ਕਿੰਨਾ?
ਇਹ 97 ਮਾਡਲ ਹੈ ਜੀ।
97 ਮਾਡਲ ਹੈ।
ਪੰਜਾਬ ਨੰਬਰ ਆ।
ਠੀਕ ਹੈ, PB number ਦੇ ਵਿੱਚ ਆ, ਮਾਡਲ ਹੈਗਾ 97, ਕੰਡੀਸ਼ਨ ਟਾਇਰਾਂ ਦੀ ਤੁਹਾਡੇ ਸਾਹਮਣੇ ਆ।
ਸਾਹਮਣੇ।
ਤੇ ਅਸੈਸਰੀ ਦੇ ਵਿੱਚ ਡੰਡਾ ਫੱਟੀ ਤੁਹਾਨੂੰ ਮਿਲੂਗਾ, ਜੇ ਕਿੱਲੀ ਕੱਪਾ ਘੱਟ ਹੋਇਆ ਉਹ ਮਿਲ ਜੂ ਨਾਲ।
ਮਿਲ ਜੂ।
ਉਹਦਾ ਹੱਲ ਹੈਗਾਗਾ। 97 ਮਾਡਲ ਆ ਜੀ, ਨੰਬਰ ਪੰਜਾਬ ਹੀ ਆ।
ਨੰਬਰ ਪੰਜਾਬ ਜੀ।
PB number ਦੇ ਵਿੱਚ ਆ, ਡਬਲ ਕਲੱਚ ਦੇ ਵਿੱਚ ਆ ਟਰੈਕਟਰ।
ਡਬਲ ਕਲੱਚ
1,65,000 ਰੁਪਿਆ ਡਿਮਾਂਡ ਆ, ਕਿੰਨੇ ਦਾ ਹੋ ਜੂ ਇਹ?
155 ਦਾ ਦੇ ਦਾਂਗੇ।
155 ਦਾ ਟਰੈਕਟਰ ਇਹ ਲੈ ਜਾਓ ਮਿੱਤਰੋ, ਮਾਣ ਤਾਨ ਪੂਰਾ ਵਧੀਆ ਹੋ ਜੂ ਇਹਦੇ ਚੋਂ। ਪੁਰਾਣਾ ਜਮਾ ਕਿਸਾਨ ਵੀਰ ਦੇ ਲੈਣ ਵਾਲਾ ਟਰੈਕਟਰ, ਡਬਲ ਕਲੱਚ।
ਪੂਰੇ ਘੱਟ ਰੇਟ ਵਾਲਾ ਟਰੈਕਟਰ ਆ ਜੀ। ਲੈਣ ਵਾਲਾ ਟਰੈਕਟਰ, ਕੰਮ ਵਾਲਾ।
ਤੇ ਨਾਲ ਇੱਕ ਹੋਰ ਆ ਗਿਆ 60, ਇਹ 98 ਮਾਡਲ ਆ।
ਇਹ 98 ਮਾਡਲ ਹੈ ਜੀ।
ਇਹਦੇ ਬਾਰੇ ਪਾਈ ਚਾਨਣਾ।
ਇਹ ਪੰਜਾਬ ਨੰਬਰ ਆ ਜੀ।
ਇਹ PB number ਦੇ ਵਿੱਚ ਆ, ਇੰਜਣ ਤੇ ਗੇਅਰ
ਨੰਬਰ ਹਾਂ, ਡਬਲ ਕਲੱਚ ਆ, ਇੰਜਨ ਗੇਅਰ ਦਾ ਜਮਾ ਓਕੇ ਆ ਜੀ।
ਤੇ ਰੰਗ ਪੇਂਟ ਜੈਨੂਨ ਆ।
ਰੰਗ ਪੇਂਟ ਦਾ ਜਮਾ ਓਰੀਜਨਲ ਆ ਜੀ।
ਠੀਕ ਹੈ, ਰੰਗ ਪੇਂਟ ਦਾ ਜੈਨੂਨ ਆ। ਮਗਰਾੜਾਂ ਪੱਖੋਂ ਦੋਨੇ ਟਰੈਕਟਰ ਹੀ ਪੂਰੇ ਚੰਗੇ ਪਏ ਆ।
ਹਾਂ, ਟਾਇਰ ਇਹਦੇ ਹੈਗੇ 90 ਪੈਸੇ ਜੀ
ਇਹ ਤਾਂ ਨਵੀਂ ਲੱਗੀ ਵੀ, ਇਹਦੇ ਵੀ ਪੂਰੇ ਚੰਗੇ ਆ। ਟਾਇਰ ਹੈਗੇ ਆ 90 ਪੈਸੇ ਟਰੈਕਟਰ ਦੇ, ਚਾਰੇ ਟਾਇਰ ਹੈਗੇ ਆ 90 ਪੈਸੇ।
ਚਾਰੇ।
ਇੰਜਨ ਗੇਅਰ ਦਾ ਹੈਗਾ ਚੰਗਾ, ਰੰਗ ਪੇਂਟ ਦਾ ਟਰੈਕਟਰ ਹੈਗਾ ਜੈਨੂਨ। ਤੇ ਇਹ ਟਰੈਕਟਰ ਦੀ ਹੁਣ ਆ ਜਾਂਦੀ ਹੈ ਗੱਲ ਡਿਮਾਂਡ ਤੇ 1,98,000 ਰੁਪਿਆ।
98,000।
ਕਿੰਨੇ ਦਾ ਹੋਊ ਇਹ?
175 ਦਾ ਦੇ ਦਾਂਗੇ, 175 ਦਾ।
1,75,000 ਦਾ ਟਰੈਕਟਰ ਲੈ ਜਾਓ, 23,000 ਮਾਣ ਤਾਨ ਇਹ ਚ ਹੋ ਜੂ। ਬਾਕੀ ਮਿੱਤਰੋ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ, ਚੱਕ ਕੇ ਲਾ ਲਿਓ।